ਅਰੇ ਯਾ ਨਾ ਜਾਵੇ।
ਸਤਿ ਸ਼੍ਰੀ ਅਕਾਲ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਤੇਗਾ ਮਾਰੇ ਸੂਰਮਾ, ਸੂਰਮਾ ਗੁੱਸੇ ਵਿੱਚ ਆ ਕੇ, ਫਿਰ ਬਰਸ਼ੀ ਅਨਵਰ ਖਾਨ ਦੀ, ਹਾਂ ਖਾਨ ਦੀ ਯੋਧੇ ਨੂੰ ਵੱਜੀ। ਬਾਬਾ ਜੀ ਘੋੜੇ ਦੀ ਖੁਰ ਦੀ ਸੇਵਾ ਕਰ ਰਹੇ ਹਾਂ ਇਸ ਮੌਕੇ ਤੇ। ਅਸੀਂ ਦੇਖ ਰਹੇ ਹਾਂ ਸਾਡੇ ਜਾਂਬਾਜ਼ ਸਿਪਾਹੀ ਦੇ ਬੂਟ ਰੈਗੂਲੇਸ਼ਨ ਵਿੱਚ ਹਨ ਜਾਂ ਨਹੀਂ।
ਕੌਣ ਕਹਿੰਦਾ ਕੈਨੇਡਾ 'ਚ ਪੰਜਾਬ ਨਹੀਂ ਵਸਦਾ?
ਬਾਬਾ ਜੀ ਇੱਥੇ ਹੀ।
ਆਹ ਦੇਖੋ, ਪੰਜਾਬ ਹੀ ਇੱਥੇ ਆ ਬਾਬਾ ਜੀ, ਨਜ਼ਾਰੇ।
ਕਾਲ।
ਹਾਂਜੀ, waheguru ਜੀ ਕਾ khalsa, waheguru ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel armed warrior ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਦਿਨ ਬਹੁਤ ਜ਼ਿਆਦਾ ਘੈਂਟ ਹੋਣ ਲੱਗਾ, ਕਿਉਂਕਿ ਅੱਜ ਆਪਾਂ ਆਏ ਹਾਂ ਹਾਰਸ ਰਾਈਡਿੰਗ ਕਰਨ ਵਾਸਤੇ। ਤੇ ਬਾਕੀ ਦੀਆਂ ਗੱਲਾਂ ਕਰਦੇ ਹਾਂ ਜੈਤਵੀਰ ਭਾਜੀ ਨਾਲ।
ਹਾਂਜੀ ਹਾਂਜੀ, ਆਪਾਂ ਅੱਜ ਰਵਾਲ ਚਾਲ ਤੇ ਕੰਮ ਸ਼ੁਰੂ ਕਰਦੇ ਆਂ।
ਹਾਂਜੀ।
ਤੇ ਥੋੜਾ ਟਾਈਮ ਲੱਗੂਗਾ, ਦੇਖਦੇ ਆਂ। ਇੱਧਰਲੇ ਘੋੜੇ ਥੋੜੇ ਵੱਖਰੀ ਚਾਲ ਤੁਰਦੇ ਆ। ਸਭ ਤੋਂ ਔਖਾ ਪਾਰਟ ਹੈ ਜਿਹੜਾ ਹਾਰਸ ਰਾਈਡਿੰਗ ਦਾ, ਉਹ ਆ ਘੋੜਿਆਂ ਨੂੰ ਕਾਬੂ ਕਰਨਾ। ਘੋੜੇ ਕੰਮ ਨਹੀਂ ਕਰਨਾ ਚਾਹੁੰਦੇ। ਹੁਣ ਤੁਸੀਂ ਦੇਖ ਸਕਦੇ ਅੰਮ੍ਰਿਤਪਾਲ ਭਾਜੀ ਤੇ ਗੁੱਗੇ ਭਾਜੀ।
ਧਿਆਨ ਨਾਲ ਭਾਜੀ। ਅੰਮ੍ਰਿਤਪਾਲ ਭਾਜੀ ਤੇ ਗੁਰਕੀਰਤ ਭਾਜੀ ਅੰਦਰ ਗਏ ਆ ਆਪਣੀ ਗੋਰੀ ਦੇ ਕੋਲ ਉਹਨੂੰ ਲੈਣ ਵਾਸਤੇ। ਗੱਲ ਇਹ ਆ ਕਿ ਅੱਜ ਮੌਸਮ ਬਹੁਤ ਜ਼ਿਆਦਾ ਘੈਂਟ ਹੋਇਆ ਪਿਆ। ਟੈਂਪਰੇਚਰ ਤਾਂ ਮਾਈਨਸ 'ਚ ਹੀ ਆ, ਬਟ ਧੁੱਪ ਚੜੀ ਹੋਈ ਆ ਤੇ ਪੂਰੀ ਗੱਲਬਾਤ ਘੈਂਟ ਹੋਈ ਪਈ ਆ।
ਹਾਂਜੀ, waheguru ਜੀ ਕਾ khalsa,
waheguru ਜੀ ਕੀ ਫਤਿਹ।
ਆਪਾਂ ਅੱਜ ਫਾਰਮ ਤੇ ਆਏ ਆ ਤੇ ਦੇਖੋ ਆਸੇ ਪਾਸੇ ਬਹੁਤ ਸਨੋ ਪਈ ਆ ਤੇ ਆਪਾਂ ਗੋਰੀ ਗੋਰੀ ਨੂੰ ਲੈਣ ਆਏ ਆ। ਤੇ ਆਹ ਜੀ ਦੇਖੋ, ਇਹ ਪਾਉਂਦੇ ਆ, ਇਹਨੂੰ ਅਲਫਾ ਅਲਫਾ ਹੀ ਕਹਿੰਦੇ ਆ ਤੇ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਆ, ਘੋੜਿਆਂ ਵਾਸਤੇ ਵਧੀਆ ਚੀਜ਼ ਆ।
ਅੰਮ੍ਰਿਤ ਭਾਜੀ, waheguru ਜੀ ਕਾ khalsa, waheguru ਜੀ ਕੀ ਫਤਿਹ। ਅੱਬਾ ਜੀ, ਅੱਬਾ ਜੀ।
Where's your thing? Where's the rope? Where's the rope?
ਗੋਰੀ, ਗੋਰੀ, ਗੋਰੀ। ਭਾਜੀ, ਬਰੀਡ ਕਿਹੜੀ ਆ?
ਇਹ ਬਾਬਾ ਜੀ ਅਰਬੀ ਬਰੀਡ ਆ।
ਅਰਬੀ ਬਰੀਡ।
ਇਹ ਹੰਬਦੀ ਨਹੀਂ ਕਿਤੇ।
ਠੀਕ ਹੈ ਜੀ।
ਐਨਰਜੀ ਐਨਰਜੀ ਹੈ ਵਾਧੂ। ਉਦਾਂ ਹੀ ਸੁੱਤੀ ਜਿਹੀ ਲੱਗਦੀ ਆ, ਜਾਨ ਬਹੁਤ ਜ਼ਿਆਦਾ ਨੌ ਸਾਲਾਂ ਦੀ ਹੈ।
ਨਹੀਂ, ਗਰਮੀਆਂ 'ਚ ਪਤਾ ਲੱਗੂਗਾ ਉਹਦਾ ਵੀ ਗਰਮੀ ਵੇਲੇ ਲੱਗੂਗਾ। ਹਲੇ ਤੇ
ਇਹ ਹੈ ਜੀ ਸਾਡੀ ਗੋਰੀ, ਨੌ ਸਾਲ ਦੀ ਇਹਦੀ ਉਮਰ ਆ ਤੇ ਅਰਬੀ ਘੋੜੀ ਆ।
Sometimes you just gotta be sneaky.
ਹੁਣ ਆਪਾਂ ਚੱਲਦੇ ਹਾਂ ਮੇਜਰ ਸਿੰਘ ਕੋਲ। ਭਾਜੀ ਸੇਵਾ ਕਰਦੇ ਹੋਏ।
We uh,
ਇੱਥੇ ਹੋਰਸਿਸ ਵਾਸਤੇ ਬਹੁਤ ਵਧੀਆ ਸਿਸਟਮ ਕੀਤਾ ਹੈ, ਦੇਖੋ ਸ਼ੈੱਡ ਬਣਾਏ ਹੋਏ ਆ ਤੇ ਬਹੁਤ ਘੈਂਟ ਆ ਇਹ ਸਿਸਟਮ।
ਇੱਥੇ ਤੁਰ ਸਕਦੇ ਆ ਪਰ
ਅਸੀਂ ਜਦੋਂ ਪਹਿਲੀ ਮੈਂ ਜਦੋਂ ਪਹਿਲੀ ਵਾਰ ਆਇਆ ਸੀਗਾ, ਅਸੀਂ ਇੱਧਰ ਲੈ ਕੇ ਆਏ ਸੀਗੇ ਗੋਰੀ ਨੂੰ। ਇਹ ਹਾਰਡ ਆ ਨਾ ਸਾਈਡ ਤੋਂ ਸੇਵਾ ਹੁੰਦੀ ਵੀ।
ਕਿਵੇਂ ਆ? ਕਿਵੇਂ ਆ? ਆ ਗਿਆ ਛੇਤੀ? ਬੈਕ ਬੈਕ ਜ਼ਿਆਦਾ ਤੈਨੂੰ ਬੈਕ ਬੈਕ, ਹਾਂ ਬੈਕ ਬੈਕ ਯਾਦ ਆ ਤੈਨੂੰ, ਬੈਕ ਬੈਕ
ਬਾਏ।
ਇਹ ਕੀ ਕਰ ਗਿਆ?
ਤੇਰਾ
ਸੱਚੀ ਧੋਣ ਵਾਲਾ ਹੋਇਆ।
ਬਾਬਾ ਜੀ, ਇੱਥੋਂ ਦਰਸ਼ਨ ਕਰੋ। ਬਾਬਾ ਜੀ, waheguru ਜੀ ਕਾ khalsa, waheguru ਜੀ ਕੀ ਫਤਿਹ। ਐ ਮਿਸਲ ਮੋਂਟਰੀਅਲ ਦਾ ਜਾਂਬਾਜ਼ ਸਿਪਾਹੀ ਬਾਬਾ ਮੇਜਰ ਸਿੰਘ ਜੀ, ਇਹ ਅੱਗੇ ਜਾਣ ਨੂੰ ਬਹੁਤ ਕਾਹਲੇ ਹਨ।
ਬਾਬਾ ਮੇਜਰ ਜੀ।
ਬਾਬਾ ਜੀ,
ਓਏ ਬਸ।
waheguru ਜੀ ਕਾ khalsa, waheguru ਜੀ ਕੀ ਫਤਿਹ।
khalsa waheguru ਜੀ ਕੀ ਫਤਿਹ।
ਬਾਬਾ ਜੀ, ਮਿਸਲ ਮੌਂਟਰੀਅਲ ਸ਼੍ਰੋਮਣੀ ਮਿਸਲ ਮੌਂਟਰੀਅਲ ਦੇ ਸਟੱਡ ਫਾਰਮ ਵਿੱਚ ਸਾਡਾ ਜਾਂਬਾਜ਼ ਘੋੜਾ ਬਾਬਾ ਮੇਜਰ ਸਿੰਘ ਜੀ, ਇਹਨਾਂ ਦੀ ਸੋ ਇੱਥੇ ਬਹੁਤ ਹੀ ਟਹਿਲ ਸੇਵਾ ਹੋ ਰਹੀ ਆ। ਤੇ ਬਸ ਸਾਡੇ ਸਿੰਘ, ਸਾਡੇ ਗੱਤਕੇ ਦੇ ਉਸਤਾਦ ਬਾਬਾ ਅੰਮ੍ਰਿਤਪਾਲ ਸਿੰਘ ਜੀ, ਸਾਡੇ ਘੋੜੇ ਦੇ ਜਥੇਦਾਰ ਬਾਬਾ ਅਜੇ ਸਿੰਘ ਜੀ ਸਰਦਾਰ ਜੀ, ਉਹ ਵੀ ਲੱਗੇ ਹਨ ਤੇ ਸਾਡਾ ਮੇਜਰ ਵੀ ਇੱਥੇ ਖੜਾ ਵਾ।
ਅੰਮ੍ਰਿਤਪਾਲ ਸਿੰਘ ਜੀ ਸੇਵਾ ਕਰਦੇ ਹੋਏ। ਅਜੇ ਸਿੰਘ ਜੀ।
ਤੇ ਹਾਂਜੀ ਬਾਬਾ ਜੀ, ਕਰੋ ਦਰਸ਼ਨ। waheguru ਜੀ ਕਾ khalsa.
ਖਰਖਰਾ ਮਾਰੋ, ਖਰਖਰਾ
khalsa waheguru ਜੀ ਕੀ
ਬਾਬਾ
ਬਾਬਾ ਜੀ।
ਫਤਿਹ।
ਜੀ, ਖੜਕੜਾ ਮਾਰੋ।
ਬਾਬਾ ਜੀ ਚੰਗੀ ਤਰ੍ਹਾਂ ਸੇਵਾ ਕਰੋ। waheguru.
ਤੂੰ ਨਗਾਰੇ ਵਾਲਾ ਘੋੜਾ।
ਆਹ ਕਿੱਡਾ ਤਗੜਾ ਘੋੜਾ ਈ ਉਹ ਪਿੱਛੇ ਖੜਾ।
ਹੂੰ
ਉਹਦੇ ਉਹਦੇ ਅੱਡੀਆਂ ਜਿੱਦਾਂ ਜੋੜ ਕੇ ਖੜਾ ਵਾ।
ਕੀ ਜੋੜ ਕੇ ਖੜਾ? ਪਤਾ ਨਹੀਂ ਕਿਹੜਾ ਕੀਤਾ।
ਸਾਰੇ ਕਰਦੇ ਆ।
ਨਹਾਉਣ ਵਾਲਾ ਹੋਇਆ ਪਿਆ ਹਨਾ ਭਾਜੀ,
ਹਾਂ।
ਕਰਦੇ ਆ।
ਨਹਾਉਣ ਵਾਲਾ ਹੋਇਆ ਪਿਆ ਹਨਾ।
ਹੂੰ
ਨਹੀਂ ਬਾਬੇ, ਉਹਦੀ ਦੋਨੋਂ।
ਅੱਡੀ ਜੋੜ ਕੇ waheguru ਬੋਲ ਕੇ
ਓਏ
ਮੇਰੇ ਉੱਤੇ ਬਹਿ ਜਾ ਸਿੰਘਾ।
ਮੜੀਏ।
ਨਵੀਂ ਲੈ ਲਈ ਕੱਠ ਤੇਰੀ ਜਾਣਾ ਨਹੀਂ।
ਓਹ ਬਣ ਗਿਆ ਪੂਰਾ, ਦੌੜੇ ਉੱਤੇ ਚੱਲ ਪਿਆ ਸਿੰਘਾ।
ਬਾਬਾ ਜੀ ਘੋੜੇ ਦੀ ਖੁਰ ਦੀ ਸੇਵਾ ਕਰ ਰਹੇ ਹਾਂ ਇਸ ਮੌਕੇ ਤੇ। ਅਸੀਂ ਦੇਖ ਰਹੇ ਹਾਂ ਸਾਡੇ ਜਾਂਬਾਜ਼ ਸਿਪਾਹੀ ਦੇ ਬੂਟ ਰੈਗੂਲੇਸ਼ਨ ਵਿੱਚ ਹਨ ਜਾਂ ਨਹੀਂ।
ਹਾਂਜੀ, ਇਹ ਆਪਣੀ ਗੋਰੀ ਤੇ ਹੁਣ ਇਹਨੂੰ ਆਪਾਂ ਪਾਉਣੀ ਆ ਬਿੱਟ। ਲੱਤ ਨਾ ਮਾਰ ਦੇਵੇ। ਕੋਰੀ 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 ਗੱਲ ਹੈ। ਇਹ ਦੇਖੋ, ਠੀਕ ਹੈ
ਸਹੀ। ਹਾਂ, ਕੁਛ ਨਹੀਂ ਆਇਆ। ਚੱਲ ਓਏ।
ਗੋਰੀ। ਉਹ ਜੀ ਹੁਣ ਆਪਾਂ ਗੋਰੀ ਨੂੰ ਤਿਆਰ ਕਰ ਰਹੇ ਹਾਂ ਤੇ ਸਾਡੇ ਤਰਨ ਭਾਜੀ ਵੀ ਆ ਗਏ ਨੇ। Waheguru ਜੀ ਕਾ khalsa, waheguru ਜੀ ਕੀ ਫਤਿਹ।
khalsa waheguru ਜੀ ਕੀ ਫਤਿਹ।
ਭਾਜੀ ਲੇਟ ਹੋ ਗਏ ਤੁਸੀਂ, ਨਜ਼ਾਰਾ ਮਿਸ ਕਰਤਾ ਤੁਸੀਂ ਬਹੁਤ ਜ਼ਿਆਦਾ, ਪਰ ਕੋਈ ਗੱਲ ਨਹੀਂ। ਬਸ ਤਿਆਰ ਕਰਕੇ ਫਿਰ ਦੋਵੇਂ ਜਾਨਵਰਾਂ ਨੂੰ, ਘੋੜੇ ਤੇ ਘੋੜੀ ਨੂੰ ਲੈ ਕੇ ਜਾਂਦੇ ਆ ਬਾਹਰ।
ਸਤਿ ਸ੍ਰੀ ਅਕਾਲ। ਅਰੇ ਯਾਰ ਨਾ ਰੋ ਜਾਵੇ।
ਸਤਿ ਸ਼੍ਰੀ ਅਕਾਲ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਸ ਦਾ ਦੇਖੀ ਹੋ ਕਿੰਨਾ ਉੱਪਰ ਤਿਲਕਦਾ ਆਉਂਦਾ ਸੀਗਾ।
ਭਾਜੀ ਡਰ ਗਏ ਸੀ।
ਬਾਬਾ ਜੀ ਘੋੜਾ ਥੱਲੇ ਆ ਜਾਂਦਾ।
ਸਹੀ ਗੱਲ ਆ, ਉਹ ਪੈ ਵੀ ਭਾਜੀ ਦੇ ਪਿੱਛੇ ਗਿਆ ਸੀ।
ਨਹੀਂ, ਮੇਨ ਚੱਕਰ ਪਤਾ ਕੀ, ਮੇਰੇ ਪੈਰ ਨਹੀਂ ਨਹੀਂ ਉਹਦਾ ਠੀਕ ਆ।
ਮੈਂ ਤਾਂ ਖੜਾ ਰਿਹਾ, ਵੱਜ ਜਾਂਦੀ ਵੱਜ ਜਾਂਦੀ। ਮੈਂ ਖੜਾ ਪਿੱਛੇ ਦੀ ਤੇ ਤਾਂ ਕੀ ਘੋੜਾ ਜਾਣਾ ਮੂਹਰੇ ਪਿੱਛੇ ਦਾ ਕੀ।
ਨਹੀਂ ਨਹੀਂ, ਪੈਰ ਪੈਰ ਜਿਹੜਾ ਸੀ ਨਾ ਫਿਸਲਦੇ ਪਏ ਸੀ, ਇੱਕਦਮ ਚੱਲਦੇ।
ਹਾਂਜੀ, ਫਿਸਲ ਦੇ ਵਿੱਚ, ਸਹੀ ਗੱਲ ਆ। ਆ ਗੋਰੀ ਦੇ ਨਿਸ਼ਾਨ।
ਇਹ ਇਹ ਐਸ ਬੰਨੇ ਆ ਜਾਓ।
ਭਾਜੀ ਲੱਗ ਗਈ ਆ।
ਥੱਲੇ ਲਮਕੀ ਜਾਂਦਾ ਨੌ ਥੱਲੇ ਲੱਗਦਾ।
ਥੱਲੇ ਪੈਰਾਂ 'ਚ ਆ ਰਿਹਾ ਭਾਜੀ। ਮਾਹੌਲ ਕਹਿੰਦੇ ਪੂਰਾ ਘੈਂਟ ਬਣਿਆ ਹੋਇਆ ਮਿੱਤਰੋ, ਰਿਹਾ ਵੀ ਨਹੀਂ ਜਾ ਰਿਹਾ, ਫਿਰ ਵੀ ਕੋਸ਼ਿਸ਼ ਚੱਲ ਰਹੀ। ਲਓ ਜੀ, ਫੋਟੋ ਸ਼ੂਟ ਵੀ ਚੱਲ ਰਿਹਾ ਨਾਲ ਨਾਲ। ਇਹ ਜਗ੍ਹਾ ਬਹੁਤ ਸਹੀ ਆ। ਹਾਂਜੀ, ਹਾਲ ਮਿੱਟੀ ਤੁਹਾਨੂੰ ਕਿਤੇ ਨਹੀਂ ਦੇਖਣੀ, ਸਨੋ ਹੀ ਸਨੋ ਆ ਇੱਥੇ ਤੇ ਸਾਰੇ ਪਾਸੇ। ਪਾਸੇ ਹੋ ਜੀਏ। ਭਾਜੀ ਉੱਧਰ ਹੀ ਆ ਜਾਓ।
ਨਹੀਂ, ਇੱਥੇ ਸਹੀ ਹੈ। ਆਏ ਹਾਏ, ਜਿਉਂਦਾ ਰਹਿ ਸ਼ੇਰਾ। ਵਾਰੀ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ, ਦੋ ਹੱਥੀ ਜੰਗ ਨੂੰ ਤੋਰੇ, ਦੋ ਹੱਥੀ ਜੰਗ ਨੂੰ ਤੋਰੇ, ਸੀ ਆਪਣੇ ਪੁੱਤਰ ਪਿਆਰੇ। ਨੀਲੇ ਦਿਆ ਸ਼ਾਹ ਸਵਾਰਾ, ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦਿਆ ਸ਼ਾਹ ਸਵਾਰਾ ਈਓ।
ਬੇ ਓਏ
ਤਰਨਦੀਪ।
ਸਿੰਘ
Yo, sounds so like it.
ਕਾਈ ਮਾੜਾ ਜਿਹਾ।
ਬਾਬੇ ਕੋਈ ਨਹੀਂ ਗਾ ਲੈਣਾ ਤੂੰ।
ਭਾਜੀ ਗਾਈਓ ਜਰਾ ਭਾਜੀ ਉਧਰ ਦੀ ਇਦਾਂ ਹੀ ਆਈਓ ਫੇਰ ਦੁਬਾਰਾ।
ਲਈ ਸਾਮ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ, ਵੈਰੀ ਨੇ ਚੜ ਕੇ ਆਉਣਾ ਈ ਓ। ਵੈਰੀ ਨੇ ਚੜ ਕੇ ਆਉਣਾ। ਆਏ ਹਾਏ ਹਾਏ।
ਅੰਮ੍ਰਿਤਪਾਲ ਭਾਜੀ, ਭਾਜੀ ਕਿੱਥੇ ਗਏ? ਓ ਅਕਾਲ ਬਾਬਾ ਜੀ।
ਦੂਜੀ ਤਰ੍ਹਾਂ ਮੰਨ ਲਾ ਥੱਲੇ ਪਰਲਾ ਜਿਹਾ ਕਰਕੇ।
ਨਾ ਭਾਜੀ ਨਾ।
ਕੋਈ ਨਾ, ਇਦਾਂ ਇਦਾਂ ਕਾਠੀ ਨਾਲ ਮੂੰਹ
ਕੰਟਰੋਲ ਕਰ ਲਿਆ ਮੈਂ,
ਨਾ ਤੁਸੀਂ ਉਹ ਰੁਕਦੇ ਨਹੀਂ।
ਰੁਕ ਗਿਆ ਭਾਜੀ ਮੈਂ।
ਨਹੀਂ।
ਅਕਾਲ ਘੋੜਿਆਂ ਵਾਲੀ ਫੌਜ।
ਭਾਜੀ, ਇੱਥੇ ਸਮੈਲ ਕਿੰਨੀ ਆਉਂਦੀ ਪਈ ਆ? ਭਾਜੀ ਇਦਾਂ ਬੋਲਦੇ ਆ ਨਾ।
ਯੋ ਭਾਜੀ, ਯੇ ਯੋ ਭਾਜੀ, ਯੋ ਸ਼ੇਰ ਦਾ ਪੂਰਾ।
ਭਾਜੀ, ਤੁਸੀਂ ਕਿੱਦਾਂ ਕਹਿੰਦੇ ਹੋ, ਇੱਥੇ ਸਮੈਲ ਕਿੰਨੀ ਆਉਂਦੀ ਪਈ ਆ? ਭਾਜੀ, ਫਤਿਹ ਦੇ ਬੁਲਾ ਦਿਓ ਅੱਜ, ਉਹ ਉਵੇਂ ਵਾਲੀ ਇੰਟਰੋਡਕਸ਼ਨ ਦੇ ਦਿਓ, ਬਰੈਂਪਟਨ ਵਾਲੇ ਵਲੋਗ ਵਾਲੀ।
ਮੈਂ ਕਦੋਂ ਨਹੀਂ ਬਾਬਾ ਜੀ, ਉਹ ਨਹੀਂ ਹੁੰਦੀ ਸਾਡੇ ਨਾਲ। ਉਹ ਤਾਂ ਬਾਈ ਐਕਸੀਡੈਂਟ ਹੋਈ ਸੀ ਹਨਾ।
ਛੇਤੀ ਕਰ ਲੋ ਤਿਆਰੀ, ਵੈਰੀ ਨੇ ਚੜ ਕੇ ਆਉਣਾ ਈ ਓ। ਵੈਰੀ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ। ਤੇਗਾ ਮਾਰੇ ਸੂਰਮਾ, ਸੂਰਮਾ ਗੁੱਸੇ ਵਿੱਚ ਆ ਕੇ, ਫਿਰ ਬਰਸ਼ੀ ਅਨਵਰ ਖਾਨ ਦੀ, ਹਾਂ ਖਾਨ ਦੀ ਯੋਧੇ ਨੂੰ ਵੱਜੀ।
ਡੰਡਾ ਪਿੱਛੇ ਲਾਓ, ਡੰਡਾ ਭਾਜੀ, ਡੰਡਾ ਲਾਓ ਭਾਜੀ ਮਾੜਾ ਜਿਹਾ ਪਿੱਛੇ ਨੂੰ।
ਕਰਦੇ ਭਾਜੀ।
ਜਿੱਦਾਂ ਭਾਜੀ ਹੌਲੀ ਹੋ ਜਵੇ ਨਾ ਅੱਡੀਆਂ।
ਖਲਾ ਕਰ, ਉਹ ਖੜਾ ਲੋ ਚਾਚਾ, ਖੜਾ ਲੋ ਇਹਨੂੰ, ਖੜਾ ਲੋ, ਖੜਾ ਲੋ
ਭਜਾਵਾਂ।
ਬਾਬਾ, ਇਕੱਠੇ ਤੁਰੋ।
ਯੋ ਇਸ਼ਰ ਦੀ ਵਿਆਹ ਪਿੱਛੇ ਹੁੰਦਾ ਨਹੀਂ।
ਚਲੋ ਵਾਪਸ ਲੈ ਕੇ ਚੱਲ ਹੁਣ, ਐਂ ਭਜਾਈ ਜਾਂਦੇ ਹੋ।
ਬਿਜਲੀ ਸ਼ਾ।
ਓ।
Thanks. ਹਾਂਜੀ ਬਾਬਾ ਜੀ, ਪਹੁੰਚ ਗਏ ਆਪਾਂ ਇੱਥੇ ਗੋਦਰਾ ਗੁਰਦੁਆਰੇ। ਬਾਬੇ ਨੇਜੇ ਦੇ ਦੇ ਇਹਨੂੰ।
Give that one to him. Yeah. ਚਲੋ ਬਾਈ ਲੈ ਜਾਓ। ਸਰ ਬਹੁਤ ਪ੍ਰੈਸ਼ਰ।
ਹਾਂਜੀ, ਕਾਫੀ ਟਾਈਮ ਰਾਈਡਿੰਗ ਕਰ ਲਈ ਆਪਾਂ ਤੇ ਹੁਣ ਆਪਾਂ ਪਹੁੰਚੇ ਹਾਂ ਬੋਦਰੇ ਗੁਰੂ ਘਰ ਦੇ ਵਿੱਚ ਤੇ ਬਹੁਤ ਜ਼ਿਆਦਾ ਨਜ਼ਾਰਾ ਆਇਆ ਸਾਰਾ ਜੰਗਲ ਘੁੰਮ ਕੇ ਤੇ ਰੋਡ ਤੇ ਵੀ ਰਾਈਡਿੰਗ ਕਰਕੇ। ਤੇ ਹੁਣ ਗੁਰੂ ਘਰ ਥੋੜ੍ਹੀ ਜਿਹੀ ਰੈਸਟ ਕਰਾਂਗੇ ਤੇ ਗੌਰੀ ਨੂੰ ਤੇ ਮੇਜਰ ਨੂੰ ਜਲ ਪਾਣੀ ਛਕਾ ਕੇ ਫਿਰ ਚੱਲਾਂਗੇ ਦੁਬਾਰਾ ਆਪਣੇ ਪਲਾਟ ਨੂੰ। ਆਪਾਂ ਪਹੁੰਚੇ ਹਾਂ ਗੁਰੂ ਘਰ ਬੋਦਰੇ ਤੇ ਹੁਣ ਇੱਥੇ ਰੈਸਟ ਕਰਾਂਗੇ ਥੋੜ੍ਹੀ ਜਿਹੀ, ਜਲ ਪਾਣੀ ਛਕਾਂਗੇ। ਠੀਕ ਹੈ ਜੀ ਭਾਜੀ, ਵਧੀਆ ਠੀਕ ਠਾਕ। ਤਰਨ ਭਾਜੀ ਓਕੇ ਸਰ, ਚੜ੍ਹਦੀ ਕਲਾ ਬਾਬਾ ਡੱਲੇ ਬਾਬਾ ਜੀ,
ਚੜ੍ਹਦੀ ਕਲਾ ਬਾਬਾ ਜੀ। ਉਹ ਕਾਲ ਚੜ੍ਹਦੀ ਕਲਾ ਬਾਬਾ ਜੀ।
ਬਾਬਾ ਜੀ ਡੱਲੇ। ਲਓ ਜੀ ਗੋਰੀ ਤੇ ਮੇਜਰ ਗੰਢਦੀ ਆ ਹੁਣ। ਹੋਪ ਤੁਹਾਨੂੰ ਵਲੌਗ ਬਹੁਤ ਵਧੀਆ ਲੱਗ ਰਿਹਾ ਹੋਊਗਾ, ਬਹੁਤ ਜ਼ਿਆਦਾ ਘੈਂਟ ਵਲੌਗ ਆ। ਸਾਨੂੰ ਵੀ, ਮੈਨੂੰ ਵੀ ਬਹੁਤ ਨਜ਼ਾਰਾ ਆ ਰਿਹਾ ਰਾਈਡ ਕਰਕੇ। ਅੱਜ ਸਨੋ 'ਚ ਪਹਿਲੀ ਵਾਰ ਰਾਈਡ ਕੀਤੀ ਆ ਤੇ ਪੂਰੀ ਗੱਲਬਾਤ ਐਂਡ ਹੋਈ ਪਈ। ਮੇਜਰ
ਕਾਲ ਪਰ ਝੜਾਈ ਕਰੋ।
ਬਾਬਾ ਜੀ,
ਜਾਂਦੇ ਸੋ ਸਾਡਾ ਸ਼ਾਹ ਸਵਾਰ ਇਹ ਆ
ਕੌਣ ਕਹਿੰਦਾ ਕੈਨੇਡਾ 'ਚ ਪੰਜਾਬ ਨਹੀਂ ਵਸਦਾ?
ਬਾਬਾ ਜੀ ਇੱਥੇ ਹੀ ਵਸਦਾ ਵਾ।
ਆਹ ਦੇਖੋ ਪੰਜਾਬ ਹੀ ਇੱਥੇ ਆ ਬਾਬਾ ਜੀ, ਨਜ਼ਾਰੇ
ਆ ਆ ਕਾਲ ਕੀ ਆ ਬਾਬਾ ਜੀ?
ਬਾਬਾ ਜੀ ਪੂਰੀ। ਬਾਬਾ ਸਾਹਿਬ ਬੋਦਰੇ ਦਾ ਬਹੁਤ ਜ਼ਿਆਦਾ ਸੋਹਣਾ ਵਾ, ਦੇਖੋ। ਮਹਾਰਾਜ ਕਿਰਪਾ ਕਰਨ ਸਾਰਿਆਂ ਤੇ। ਚੰਗਾ ਵੀਰਿਓ, ਆ ਰਹੇ ਹੁਣ ਚਾਲੇ ਫਾਰਮ ਵੱਲ ਨੂੰ। ਆ ਗਏ ਭਾਜੀ, ਕਿੱਦਾਂ ਰਿਹਾ?
ਬਹੁਤ ਵਧੀਆ।
ਬਾਕੀ ਕਿੱਥੇ ਗਏ? ਓ ਕਿੱਥੋਂ ਇਹ ਕਿੱਦਾਂ?
ਇਹ ਮੈਨੂੰ ਲੱਗਦਾ ਸਕ੍ਰੈਚ ਸਕਰੂਚ ਹੋਇਆ ਹੋਣਾ ਨਾ।
ਹਾਂਜੀ ਸਿੰਘ ਸਾਹਿਬ, ਕਿੱਦਾਂ ਰਿਹਾ? ਵਧੀਆ। ਅਸੀਂ ਤਾਂ ਕੋਈ ਗਿਆ ਲੇਟ ਹੋ ਗਏ ਆਪਾਂ। ਚੰਗਾ ਫਿਰ ਮੇਜਰ। ਇਹ Bye bye.
ਇਹਨਾਂ ਦੇ ਪੈਰ ਬਾਹਲੇ ਚੌੜੇ ਆ, ਇਹਨਾਂ ਦਾ ਰਨਿੰਗ ਸਟਾਈਲ ਚੇਂਜ ਹੋ ਜਾਂਦਾ। ਜਦੋਂ ਪੈਰ ਬਾਹਲੇ ਚੌੜੇ ਜਿਹੇ ਹੁੰਦੇ ਆ, ਪਤਲੇ ਪਤਲੇ ਸੋਹਣੇ ਆ, ਉਹ ਵਧੀਆ ਭੱਜਦੇ ਆ।
ਹਾਂਜੀ ਮਿੱਤਰੋ, ਤੁਸੀਂ ਸਾਰਾ ਵਲੋਗ ਦੇਖ ਲਿਆ, ਬਹੁਤ ਫਨ ਕੀਤਾ ਅੱਜ ਆਪਾਂ। ਮੌਸਮ ਬਹੁਤ ਵਧੀਆ ਰਿਹਾ, ਦਿਨ ਬਹੁਤ ਘੈਂਟ ਸੀਗਾ ਤੇ ਬਹੁਤ ਜ਼ਿਆਦਾ ਇੰਜੋਏ ਹੋਇਆ। ਇੱਥੇ ਆ ਕੇ ਬਹੁਤ ਦਿਲ ਲੱਗ ਜਾਂਦਾ। ਕਈ ਵਾਰ ਜਦੋਂ ਫੀਲ ਕਰੀਦਾ ਕਿ ਘਰ ਤੋਂ ਦੂਰ ਆ, ਪੰਜਾਬ ਤੋਂ ਦੂਰ ਆ, ਪਰ ਇੱਥੇ ਆ ਕੇ ਬਹੁਤ ਜ਼ਿਆਦਾ ਦਿਲ ਲੱਗ ਜਾਂਦਾ। ਤਾਂ ਕਰਕੇ ਫਿਰ ਆਪਾਂ ਇੱਥੇ ਆਈਦਾ ਤੇ ਬਹੁਤ ਵਧੀਆ ਆਪਾਂ ਨੂੰ ਮਾਹੌਲ ਮਿਲਿਆ ਹੋਇਆ ਮਹਾਰਾਜ ਦੀ ਕਿਰਪਾ ਨਾਲ। ਤੇ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।